ਢੇਰੀਆਂ ਵੱਲ ਚੱਲ ਕੇ ਆ। ਆਪਾਂ ਜਿਹੜੇ ਲਾਈਵ ਬੈਠੇ ਐ, ਇਹਨਾਂ ਨੂੰ ਵੀ ਦਰਸ਼ਨ ਕਰਾ ਦਈਏ। ਲੈ ਵੀ ਕੁਲਵੀਰ ਜਟਾਣਿਆਂ ਵਾਲੇ ਇਧਰਲੇ ਪਾਸੇ ਆ ਨੌਜਵਾਨਾਂ। ਇੱਕ ਦਿਨ ਮੈਂ ਇਹਨੂੰ ਪੁੱਛਿਆ ਯਾਰ, ਕਹਿੰਦਾ ਮੈਨੂੰ ਬੜੀ ਸੰਗ ਲੱਗਦੀ ਹੈ, ਮੈਂ ਕੈਮਰੇ ਮੂਹਰੇ ਬਹੁਤ ਘੱਟ ਆਉਣਾ ਹੈ। ਆ ਜਟਾਣਿਆਂ ਵਾਲਾ ਕੁਲਵੀਰ ਹੈ, ਹਾਕਮ ਵਾਲੀਏ ਜੱਗੂ ਦਾ ਚੁੰਡੀ ਦਾ ਯਾਰ। ਪਹਿਲਾਂ ਤੇ ਕੁਲਵੀਰ ਲਈ ਤਾੜੀਆਂ ਜ਼ੋਰਦਾਰ ਮਾਰਿਓ। ਜਿੰਨਾ ਪਿਆਰ ਇਸ ਕੁਲਵੀਰ ਨੂੰ ਇਹਦੇ ਪਿੰਡ ਵਾਲਿਆਂ ਨੇ ਦਿੱਤਾ ਨਾ, ਮੈਨੂੰ ਨਹੀਂ ਲੱਗਦਾ ਵੀ ਏਦਾਂ ਪਿਆਰ ਕਿਸੇ ਹੋਰ ਨੂੰ ਇੰਨਾ ਮਿਲ ਸਕਦਾ। ਨਹੀਂ ਤੇ ਤੁਹਾਨੂੰ ਪਤਾ ਪਿੰਡ ਦੇ ਵਿੱਚ ਪਲੇਅਰਾਂ ਦੀ ਘੱਟ ਹੀ ਬਣਦੀ ਹੁੰਦੀ ਹੈ ਤੇ ਕਈ ਪਿੰਡ ਵਾਲੇ ਏਦਾਂ ਹੁੰਦੇ ਆ ਵੀ ਚੜ੍ਹਾਈ ਹੁੰਦੀ ਹੈ ਤੇ ਮੇਰੇ ਵੀਰੋ ਬੁਲਾਉਣਾ ਛੱਡ ਜਾਂਦੇ ਆ, ਪਰ ਜਿਹੜਾ ਇਹਨੂੰ ਪਿਆਰ ਮਿਲਿਆ ਨਾ, ਉਹ ਹਰ ਇੱਕ ਖਿਡਾਰੀ ਨੂੰ ਮਿਲਣਾ ਚਾਹੀਦਾ। ਇਹਦੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਇਹਨੂੰ ਬੁਲਟ ਮੋਟਰਸਾਈਕਲ ਦਿੱਤਾ, ਇਹਦੇ ਲਈ ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ। ਇਹ ਸਾਡੀ ਕਬੱਡੀ ਦਾ ਇੱਕ ਚੋਟੀ ਦਾ ਮੱਲ ਹੈ ਜਟਾਣੇ ਵਾਲਾ ਕੁਲਵੀਰ। ਜੁਗ ਜੁਗ ਜੀ, ਤੇਰੀ ਸੋਹਣੀ ਖੇਡ ਹੈ। ਤੇ ਮੇਰੇ ਵੀਰੋ ਆਹ।